ਸੱਚੀ ਗੱਲ ਇਹ ਹੈ ਹਾਂ ਵਿਪਰਨੋ ਕਾੜਾ ਤੇ ਤੁਸੀਂ ਦੇਖ ਰਹੇ ਹੋ ਫਾਸਟ ਵੇ ਜਿਸ ਤਰੀਕੇ ਨਾਲ ਸਾਡੇ ਦੇਸ਼ ਦੇ ਵਿੱਚ ਹਰ ਸਾਲ ਚਾਹੇ ਦੀਵਾਲੀ ਚਾਹੇ ਦਸਹਿਰਾ ਚਾਹੇ ਹੋਲੀ ਦੇ ਤਿਉਹਾਰ ਹੁੰਦੇ ਨੇ ਉੱਥੇ ਤਰ੍ਹਾਂ ਹੀ ਸਾਡੇ ਦੇਸ਼ ਦੇ ਵਿੱਚ ਜਿਹੜਾਗਾ 5 ਸਾਲ ਬਾਅਦ ਇੱਕ ਇਹ ਤਿਉਹਾਰ ਹੁੰਦਾ ਜਦੋਂ ਅਸੀਂ ਉਸ ਤਿਉਹਾਰ ਨੂੰ ਸਾਰੇ ਧਰਮ ਸਾਰੇ ਲੋਕ ਇਕੱਠੇ ਮਿਲ ਕੇ ਮਨਾਣੇ ਹੈਗੇ ਆਂ ਔਰ ਤਿਉਹਾਰ ਹੈਗਾ ਉਹ ਚੋਣਾਂ ਦਾ ਜੀ ਆ ਬਿਲਕੁਲ ਇਸ ਤਰੀਕੇ ਨਾਲ 2014 2019 ਇਹ ਹੁਣ 2024 24 ਦੇ ਵਿੱਚ ਜਿਹੜਾਗਾ ਲੋਕ ਸਭਾ ਦੇ ਚੋਣਾਂ ਦਾ ਸੀ ਤਿਉਹਾਰ ਜਿਹੜਾਗਾ ਐਤਕੀ ਬੜੀ ਧੂਮ-ਧਾਮ ਦੇ ਨਾਲ ਮਨਾ ਰਹੇ ਹੈਗੇ ਆ ਔਰ ਪੰਜਾਬ ਦੇ ਵਿੱਚ ਇਹ ਤਿਉਹਾਰ ਜਿਹੜਾ ਹੈਗਾ 1 ਜੂਨ ਨੂੰ ਮਨਾਇਆ ਜਾਣਾ ਜਦੋਂ ਅਸੀਂ ਸਵੇਰੇ 7 ਵਜੇ ਘਰੋਂ ਤਿਆਰ ਹੋ ਕੇ ਤੇ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨਾ ਹੈਗਾ ਔਰ ਇਸ ਤਿਉਹਾਰ ਵਾਲੇ ਦਿਨ ਅਸੀਂ ਇੱਕ ਅੱਛੀ ਸਰਕਾਰ ਜਿਹੜੀ ਹੈਗੀ ਆ ਉਹ ਚੁਣੀ ਹੈਗੀ ਜੇ ਆਪਾਂ ਗੱਲ ਕਰਦੇ ਹਾਂਗੇ ਆ ਮੋਗਾ ਜ਼ਿਲ੍ਹਾ ਦੀ ਮੋਗਾ ਜ਼ਿਲ੍ਹਾ ਸਾਡਾ ਹੈਗਾ ਫਰੀਦਕੋਟ ਵਿਧਾਨ ਸਭਾ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਪੈਂਦਾ ਹੈਗਾ ਔਰ ਮੋਗਾ ਦੇ ਵਿੱਚ ਚਾਰ ਵਿਧਾਨ ਸਭਾ ਹੈਗੇ ਨੇ ਔਰ ਟੋਟਲ ਜੇ ਗੱਲ ਕਰੀਏ ਲੋਕ ਸਭਾ ਫਰੀਦਕੋਟ ਦੀ ਤੇ ਇੱਥੇ ਨੌ ਵਿਧਾਨ ਸਭਾ ਹਲਕੇ ਹੈਗੇ ਨੇ ਮੋਗਾ ਸਭ ਤੋਂ ਵੱਡਾ ਜਿਹੜਾ ਹੈਗਾ ਇਹਦੇ ਚੋਂ ਚਾਰ ਵਿਧਾਨ ਸਭਾ ਨੂੰ ਲੈ ਕੇ ਆਂਦਾ ਹੈਗਾ ਔਰ ਐਤਕੀ ਜਿਹੜਾ ਟੀਚਾ ਹੈਗਾ ਸਾਡਾ ਉਹ ਇਹ ਹੈਗਾ ਕਿ ਅਸੀਂ 70% ਪੋਖ ਪਾਰ ਜਾਣਾ ਹੈ ਸੋ so, ਅਸੀਂ 70% ਤੋਂ ਕਿਸ ਤਰੀਕੇ ਨਾਲ ਪਾਰ ਜਾਣਾ ਹੈਗਾ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੈਡਮ ਸ਼ੁਭੀ ਅੰਗਰੇਜ਼ੀ ਹੈਗੇ ਨੇ ਜਿਹੜੇ ਕਿ ਜੁਆਇੰਟ ਕਮਿਸ਼ਨਰ ਨੇ ਮੋਗੇ ਔਰ ਸਟਰੀਪ ਦੇ ਹੈਗੇ ਨੇ ਚਾਰਜ ਹੈਗੇ ਨੇ ਗੱਲ ਕਰਦੇ ਇਹਨਾਂ ਦੇ ਨਾਲ ਮੈਂ ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ ਇਸ ਤਿੱਕੇ ਨਾਲ ਆਪਾਂ ਕਹਿ ਸਕਦੇ ਕਿ ਤਿਉਹਾਰ ਚਾਹੇ ਅਸੀਂ ਦੀਵਾਲੀ ਦਾ ਤਿਉਹਾਰ ਮਨਾਨੇ ਹੈਗੇ ਆ ਹੌਲੀ ਦਾ ਮਨਾਨੇ ਦਸਹਿਰ ਮਨਾਨੇ ਉਸੇ ਤਰ੍ਹਾਂ ਇੱਕ ਤਿਉਹਾਰ ਇਹ ਵੀ ਸਾਡਾ ਹੈਗਾ ਵੋਟਾਂ ਦਾ ਜਨੂੰ ਕਿ ਅਸੀਂ ਸਰਕਾਰ ਚੁੜਨ ਵਾਸਤੇ ਮਨਾਨੇ ਹੈਗੇ ਜੇ ਮੋਗਾ ਦੀ ਗੱਲ ਕਰੀਏ ਤਾਂ ਕਿੱਦਾਂ ਦੇ ਰਹੇ ਮੈਂ ਸਾਵਣ ਨੂੰ ਸਤਿ ਸ਼੍ਰੀ ਅਕਾਲ ਜੀ ਆ ਮਾਨਯੋਗ ਸੀਓ ਪੰਜਾਬ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ 'ਚ ਕੰਮ ਕਰਦੇ ਹੋਏ ਆਪਣੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਕੁਲਵੰਤ ਸਿੰਘ ਜੀ ਦੀ ਅਗਵਾਈ 'ਚ ਸਾਰੇ ਐਸ ਡੀ ਐਮ ਸਾਹਿਬਾਨ ਤੇ ਉਹਨਾਂ ਦੇ ਨਾਲ ਹੀ ਸਵੀਪ ਟੀਮ ਮੋਗਾ 'ਚ ਸਾਰੇ ਜਿਹੜੇ ਵੋਟਰ ਹੈ ਉਹਨਾਂ ਨੂੰ ਜਾਗਰੂਕ ਕਰਨ ਲਈ ਤੇ ਉਹਨਾਂ ਨੂੰ ਪ੍ਰੋਤਸਾਹਿਤ ਕਰਨ ਲਈ ਆਪਣੇ ਲਗਾਤਾਰ ਯਤਨ ਕਰ ਰਹੀ ਹੈ ਇਸ ਵਿੱਚ ਆਪਾਂ ਵੱਖ-ਵੱਖ ਪੱਧਰ ਤੇ ਆਪਣੇ ਮੋਗਾ ਦੇ ਨਿਵਾਸੀਆਂ ਨਾਲ ਇੰਟਰੈਕਸ਼ਨ ਕੀਤੀ ਕਰ ਰਹੇ ਹਾਂ ਵੋਟ ਪਾਉਣ ਦੀ ਵੋਟਾਂ ਪਾਉਣ ਦੀ ਮਹੱਤਤਾ ਬਾਰੇ ਉਹਨਾਂ ਨੂੰ ਜਾਣੂ ਕਰਾਇਆ ਜਾ ਰਿਹਾ ਹੈ ਕਿਉਂ ਅੱਜਕੱਲ ਅੱਜਕੱਲ ਦੇਖਿਆ ਜਾਵੇ ਤਾਂ ਜਿਹੜੇ ਵੋਟਰ ਹੈ ਆਪਣਾ ਜਿਹੜਾ ਉਹਨਾਂ ਦਾ ਬੁਨਿਆਦੀ ਰਾਈਟ ਹੈ ਵੋਟ ਪਾਉਂਦਾ ਉਹ ਉਹਦੀ ਵਰਤੋਂ ਨਹੀਂ ਕਰ ਰਹੇ ਇਸ ਲਈ ਉਹਨਾਂ ਨੂੰ ਉਹਨਾਂ ਨਾਲ ਇੰਟਰੈਕਟ ਕਰਕੇ ਉਹਨਾਂ ਨੂੰ ਮੋਟੀਵੇਟ ਕਰ ਰਹੇ ਹਾਂ ਕਿ ਉਹ ਆਪਣੇ ਇਸ ਰਾਈਟ ਦੀ ਵਰਤੋਂ ਕਰਨ ਉਸ ਦੇ ਨਾਲ ਹੀ ਜਿਹੜੇ VOTER ਹਨ ਸਪੈਸ਼ਲੀ ਖਾਸ ਤੌਰ ਤੇ ਆਪਣੇ ਜਿਹੜੇ ਫੀਮੇਲ VOTER ਹਨ ਵਿਰਧ 올ਡ ਏਜ ਸੀਨੀਅਰ ਸਿਟੀਜ਼ਨ ਹਨ ਅਤੇ ਦੇ ਵਿਅੰਗ ਸਾਡੀ ਪੋਪੂਲੇਸ਼ਨ ਹੈ ਉਹਨਾਂ ਨੂੰ ਮੋਟੀਵੇਟ ਕੀਤਾ ਜਾ ਰਿਹਾ ਹੈ ਕਿ ਉਹ ਵੀ ਇਹਦੇ ਚ ਆਪਣੀ ਯੋਗਦਾਨ ਪਾਣ VOTERਾਂ ਚ ਇਹਦੇ ਨਾਲ ਹੀ ਜੇ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰਸ਼ਨ VOTER ਵੱਲੋਂ ਸਾਨੂੰ ਕੀਤਾ ਜਾਂਦਾ ਹੈ ਸਾਡੀ ਸਵੀਪ ਟੀਮ ਨੂੰ ਕੀਤਾ ਜਾਂਦਾ ਹੈ ਤਾਂ ਉਹਦਾ ਅਸੀਂ ਪ੍ਰੋਪਰ ਉਹਨੂੰ ਜਵਾਬ ਦੇ ਕੇ ਉਹਦੀ ਜਿਹੜੇ ਵੀ ਉਹਦੇ ਡਾਊਟ ਹੈ ਜਿਹੜਾ ਵੀ ਉਹਨੂੰ ਕੋਈ ਜਾਣਕਾਰੀ ਚਾਹੀਦੀ ਹੈ ਉਹ ਵੀ ਉਹਨੂੰ ਮੁਹैया ਕਰਾਨੇ ਆ ਮੈਮ ਐਤੀ ਸਭ ਤੋਂ ਵੱਡੀ ਗੱਲ ਜਿਹੜੀ ਸਾਹਮਣੇ ਨਜ਼ਰ ਆ ਰਹੀ ਹੈਗੀ ਹੈ ਕਿ ਜਿਹੜੇ ਵੋਟਰ ਨਵੇਂ ਵੋਟਰ ਜਿਨ੍ਹਾਂ ਦੀ 1 ਅਪ੍ਰੈਲ ਨੂੰ ਇਹ ਜਿਹੜੀ ਹੈਗੀ ਹੈ 18 ਸਾਲ ਦੀ ਹੋ ਜਾਂਦੀ ਹੈਗੀ ਹੈ ਉਹਨਾਂ ਨੂੰ ਹੀ ਮੌਕਾ ਮਿਲ ਰਿਹਾ ਹੈਗਾ ਇਸ ਤਿਹਾਰ ਦੇ ਵਿੱਚ ਜਸਤ ਮਨਾਉਣ ਦਾ ਬਿਲਕੁਲ ਠੀਕ ਹੈ ਜੀ ਤੇ ਆਪਾਂ ਆਪਣੇ ਯੰਗ ਵੋਟਰਸ ਤੇ ਤਬ ਮਤਲਬ ਆਪਣਾ ਪੂਰਾ ਫੋਕਸ ਕੀਤਾ ਹੈ ਜਿੰਨੀ ਆਪਾਂ ਅਵੇਅਰਨੈਸ ਐਕਟੀਵਿਟੀ ਰੱਖੀ ਹੈ ਅਪਾ ਜਿਹੜੇ ਯੰਗ ਵੋਟਰਸ ਹੈ ਜਿਨਨੇ ਆਪਣੇ ਵਿਦਿਆ ਕਾਦਾਰੇ ਹੈ ਉਹਨਾਂ ਚ ਜਾ ਰਹੀ ਹੈ ਸਾਡੀ ਸਵੀਪ ਟੀਮ ਆਪਣੇ ਚਾਰੋਂ ਆਪਣੇ ਜਿਹੜੇ ਏਸੀ ਹਲਕੇ ਹੈ ਉਹਨਾਂ ਚ ਵੀ ਸਾਡੀ ਟੀਮਸ ਜਾ ਰਹੀਆਂ ਹਨ ਤੇ ਕੱਲ ਮੈਂ ਜਿੱਦਾਂ ਤਾਂ ਗੱਲ ਕਰਾਂ ਕਿ ਕੱਲ ਅਸੀਂ ਗਏ ਸੀਗੇ ਸਾਡੇ ਡਿਸਟ੍ਰਿਕਟ ਸਵੀਪ ਆਈਕਨ ਹੈ ਗੁਰਵਿੰਦਰ ਸਿੰਘ ਗਿਲ ਜਿਆਦਾਤਰ ਗਿਲ ਰੋਂਦਾ ਤੇ ਨਾਮ ਤੋਂ ਪਹਿਲੇ ਸਿੱਧੇ ਜਿੱਥੇ ਆਪਾਂ ਹੁਣ ਪੋਲੀਟੈਕਨਿਕ ਕਾਲਜ ਗਏ ਸੀਗੇ ਰੋਡੇ ਪਿੰਡ ਚ ਉੱਥੇ ਜਿਨਨੇ ਬੱਚੇ ਜਿਹੜੇ ਯੰਗ ਵੋਟਰ ਪ੍ਰੈਜ਼ెంట్ ਸੀਗੇ ਉਹਨਾਂ ਨੇ ਇਕਤਾ ਸਾਨੂੰ ਬਹੁਤ ਵਧੀਆ ਹੰਗਾਰਾ ਦਿੱਤਾ ਕਿ ਉਹ ਵੋਟ ਪਾਣਗੇ ਤੇ ਜਿਨ੍ਹਾਂ ਦੀ ਵੋਟ ਨਹੀਂ ਬਣੀ ਹੈ ਉਹਨਾਂ ਨੂੰ ਵੀ ਉਹਨਾਂ ਨੇ ਵੀ ਸਾਡੇ ਨਾਲ ਪਲੇਜ ਲਈ ਇੱਕ ਸ਼ਪਤ ਲਈ ਕਿ ਉਹ ਵੀ ਵੋਟ ਵੀ ਬਣਵਾਉਣਗੇ ਆਪਣੀ ਤੇ ਹਰ ਆਉਣ ਵਾਲੇ ਚੋਣਵ ਆਪਣਾ ਮਤਦਨ ਪਾਣਗੇ ਸੋ ਮੈਮ ਕਈ ਵਾਰੀ ਹੁੰਦਾ ਜਦੋਂ ਵੋਟਰ ਵੋਟ ਪਾਣ ਜਾਂਦਾ ਹੈਗਾ ਉਹਦੇ ਕੋਲ ਕਾਰਡ ਕਾਰਡ ਨਹੀਂ ਹੁੰਦਾਗਾ ਔਰ ਵੋਟ ਉਹ ਨਹੀਂ ਬਣੀ ਹੁੰਦੀ ਹੈਗੀ ਔਰ ਬੂਥ ਤੇ ਉੱਤੇ ਜਾ ਕੇ ਉਹਨੂੰ ਕਾਫੀ ਪ੍ਰੋਬਲਮਸ ਹੁੰਦੀਆਂ ਹੈਗੀਆਂ ਤੇ ਉਹਦੇ ਆਸਤੇ ਕੋ ਫੈਸਿਲਿਟੀ ਵਗੈਰਾ ਦਿੱਤੀ ਗਈ ਜੀ ਇਹ ਜਨਾ ਸਾਡੇ ਸਵੀਪ ਟੀਮ ਦੇ ਮੈਂਬਰਾਂ ਨੂੰ ਤੇ ਅਕਸਰ ਇੱਕ ਸਵਾਲ ਆਉਂਦਾ ਹੈ ਕਿ ਜੇ ਵੋਟ ਕਾਡ ਨਹੀਂ ਹੈ ਤਾਂ ਕੀ ਅਸੀਂ ਵੋਟ ਪਾ ਸਕਦੇ ਹਾਂ ਤੇ ਮੈਂ ਸਾਰਿਆਂ ਨੂੰ ਇਹ ਜਾਣਕਾਰੀ ਤੁਹਾਡੇ ਮਾਧਿਅਮ ਤੋਂ ਦੇਣਾ ਚਾਹਾਂਗੀ ਕਿ ਫਿਰ ਵੀ VOTER ਵੋਟ ਪਾ ਸਕਦਾ ਹੈ 12 ਦਸਤਾਵੇਜ਼ ਹੈ ਜਿਹੜੇ ਉਹ ਦਿਖਾ ਕੇ VOTING ਕਰ ਸਕੇਗਾ ਪਾਸਪੋਰਟ ਡਰਾਈਵਿੰਗ ਲਾਇਸੈਂਸ ਪੈਨ ਕਾਰਡ ਬੈਂਕ ਕਾਪੀ ਜ਼ਮੀਨ ਦੀ ਰਜਿਸਟਰੀ SCBC ਦਾ ਕੋਈ ਦਸਤਾਵੇਜ਼ ਹੋਵੇ ਪੈਨਸ਼ਨ ਦਾ ਦਸਤਾਵੇਜ਼ ਹੋਵੇ ਸਰਵਿਸ ਪਛਾਣ ਪੱਤਰ ਫਰੀडम फाइਟਰ ਪੱਤਰ ਅਸਲਾਇ ਲਾਇਸੈਂਸ ਦਿਵੰਗ ਸਰਟੀਫਿਕੇਟ ਅਤੇ ਅਖੀਲਾ 12ਵਾਂ ਡਾਕੂਮੈਂਟ ਹੈ ਸਕੂਲ ਸਰਟੀਫਿਕੇਟ ਇਹਦੇ ਨਾਲ ਵੀ ਤੁਸੀਂ ਵੋਟ ਪਾ ਸਕਦੇ ਹੋ ਉਹ ਛੋ ਬੜੀ ਫੈਸਿਲਿਟੀ ਜ਼ਬਰਦਸਤ ਹੈਗੀ ਹੈ ਕਿਉਂਕਿ ਕਈ ਵਾਰੀ ਅਸੀਂ ਬੂਥ ਤੇ ਜਾਂਦੇ ਹੈਗੇ ਹਾਂ ਔਰ ਸਾਡੇ ਕੋ ਕਾਰਡ ਨਹੀਂ ਹੁੰਦਾਗਾ ਕਿ ਉਹ ਕਹਿ ਦਿੰਦੇ ਜੀ ਤੁਹਾਡੀ ਵੋਟ ਜਿਹੜੀ ਹੈਗੀ ਹੈ ਨਹੀਂ ਪੈ ਸਕਦੀ ਨਹੀਂ ਪਰ ਹੁਣ ਜਿਹੜਾ ਹੈ ਚੋਣ ਕਮਿਸ਼ਨ ਵੱਲੋਂ 12 ਤਰ੍ਹਾਂ ਦੇ ਦਸਤਾਵੇਜ਼ ਜਿਹੜੇ ਹੈਗੇ ਨੇ ਉਹ ਉਪਲਬਧ ਕਰਵਾਏ ਗਏ ਨੇ ਜਿੱਦਾਂ ਦੇ ਵਿੱਚ ਤੁਸੀਂ ਕੋਈ ਵੀ ਤੁਹਾਡਾ ਜਿਹੜਾ ਡਾਕੂਮੈਂਟ ਹੈਗਾ ਚਾਹੇ ਸਕੂਲ ਸਰਟੀਫਿਕੇਟ ਹੈਗਾ ਚਾਹੇ ਵੋਟਰ ਕਾਰਡ ਨਹੀਂ ਹੈਗਾ ਜਾਂ ਪੋਰਟ ਪਾਸਪੋਰਟ ਹੈਗਾ ਜਾਂ ਹੋਰ ਕੋਈ ਦਸਤਾਵੇਜ਼ ਹੈਗਾ ਇਵਨ ਕਿ ਤੁਹਾਡੇ ਪਿੰਡ ਤੁਹਾਡੇ ਕੋਲ ਤੁਹਾਡੇ ਮਕਾਨ ਦੀ ਰਜਿਸਟਰੀ ਵੀ ਹੈਗੀ ਹੈ ਤੇ ਉਹ ਵੀ ਤੁਸੀਂ ਦਫਤਰ ਲਾ ਜਾ ਕੇ ਦਿਖਾ ਸਕਦੇ ਹੋ ਯੰਗ ਅਗੇ ਨੇ 18 ਸਾਲ ਦੇ 1 April ਨੂੰ ਹੋਏ ਨੇ ਕਿ ਉਹਨਾਂ ਨੂੰ ਹੁਣ ਮੌਕਾ ਮਿਲ ਰਿਹਾ ਹੈਗਾ ਵੋਟ ਨਵੀਂ ਬਣਾਉਣ ਦਾ ਹਾਂਜੀ ਮੌਕਾ ਮਿਲ ਰਿਹਾ ਹੈ ਇਹਦੇ ਬਾਰੇ ਦੇਖੋ ਔਨਲਾਈਨ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਹੈਲਪਲਾਈਨ ਦਿੱਤੀ ਗਈ ਹੈ ਐਪ ਜਿਹੜੀ ਐਪ ਹੈ ਸਾਰੇ ਆਪਣੇ ਐਪ ਸਟੋਰਸ ਤੇ ਅਵੇਲੇਬਲ ਹੈ ਤੇ ਯੰਗ ਵੋਟਰ ਦਾ ਮੋਬਾਈਲ ਸਵੀ ਹਨ ਮੋਬਾਈਲ ਦੀ ਬਹੁਤ ਵਰਤੋਂ ਕਰਦੇ ਹਨ ਉਹਨਾਂ ਨੂੰ ਦੱਸਿਆ ਗਿਆ ਹੈ ਕਿ ਕਿਵੇਂ ਕਿਸ ਪ੍ਰੋਸੈਸ ਰਾਹੀਂ ਤੇ ਕਿਹੜੇ ਕੁਝ 1 2 ਜਾਂ 3 ਜ਼ਰੂਰੀ ਡਾਕੂਮੈਂਟ ਸਬਮਿਟ ਕਰਕੇ ਉਹਨਾਂ ਦੀ ਵੋਟ ਬਣ ਸਕਦੀ ਹੈ ਇਹ ਸਾਰੀ ਜਿਹੜੀ ਜਾਣਕਾਰੀ ਆਪਣੇ ਯੰਗ ਵੋਟਰਸ ਨੂੰ ਅਸੀਂ ਯਤਨਚੀ ਨਾਲ ਪਹੁੰਚ ਦੇ ਰਹੇ ਹਾਂ ਮੈਂ ਯੰਗ ਵੋਟਰ ਨੂੰ ਕਹਿਣਾ ਚਾਹਾਂਗਾ ਕਿ ਜਿਹੜੇ ਕਾਲਜ ਦੇ ਸਟੂਡੈਂਟ ਹਗੇ ਨੇ ਖਾਸ ਕਰ 18 ਸਾਲ ਦੀ ਜਿਹਨਾਂ ਦੀ 1 ਅਪ੍ਰੈਲ ਨੂੰ 18 ਸਾਲ ਪੂਰੇ ਹੋ ਜਾਂਦੇ ਨੇ ਉਹ ਤੁਸੀਂ ਆਨਲਾਈਨ ਵੀ ਆਪਣੀ ਵੋਟ ਬਣਵਾ ਸਕਦੇ ਹੋ ਜਾਂ ਮੋਗਾ ਡੀਸੀ ਆਫਿਸ ਚ ਆ ਕੇ ਜਿਹੜਾ ਇਥੇ ਛੋਟੇ ਅਧਿਕਾਰੀ ਗਾ ਉਹਨਾਂ ਨਾਲ ਕੰਸਲਟ ਕਰ ਸਕਦੇ ਹੋਰ ਸਵੀਪ ਦੀ ਟੀਮ ਨਾਲ ਵੀ ਤੁਸੀਂ ਕੰਟਰਕਟ ਕਰ ਸਕਦੇ ਹੋ ਜਿੱਥੇ ਕਿ ਤੁਹਾਡੀ ਬੂਥ ਜਿਹੜੀ ਹੈਗੀ ਆ ਬਣੇ ਔਰ ਕਿਉਂਕਿ ਯੰਗ ਜਿਹੜਾ ਯੂਥ ਜਿਹੜਾ ਹੈਗਾ ਯੂਥ ਨੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਸਾਡੇ ਦੇਸ਼ ਦਾ ਨਿਰਮਾਨ ਕਰਨਾ ਮੈਮ ਐਕੀ ਥੋੜਾ ਜਿਹਾ ਚੁਹਾ ਅਡਿਕ ਕਮਿਸ਼ਨ ਵੱਲੋਂ ਇੱਕ ਫੈਸਲੀਆਂ ਦਿੱਤੀਆਂ ਗਈਆਂ ਏਜ ਫੈਕਟਰ ਨੂੰ ਲੈ ਕੇ ਜੀ ਜਿਸ ਤਰ੍ਹਾਂ ਜਿਹਨਾਂ ਦੀ 80 ਸਾਲ ਦੀ ਏਜ ਹੋ ਜਾਂਦੀ ਉਹਨਾਂ ਨੂੰ ਕੁਫੀਟੀਆਂ ਦਿੱਤੀਆਂ ਔਰ ਐਕੀ ਬੂਥ ਜਿਹੜੇ ਹੈਗੇ ਨੇ ਉਹ ਇਹ ਬਹੁਤ ਸ਼ੋਅ ਕਰਨਗੇ ਕਿ ਇਥੇ ਵਿ ਜੀ ਜਿਹੜੀ ਜੀ ਜਿਹੜੇ ਸਾਡੇ ਬਿਰਧ ਸਿਟੀਜ਼ਨ ਹੈ ਜਿਨ੍ਹਾਂ ਦੀ ਉਮਰ 85 ਸਾਲ ਦੀ ਹੋ ਚੁੱਕੀ ਹੈ ਉਹਨਾਂ ਨੂੰ ਤਾਂ ਕਰੋ ਵੋਟ ਪਾਉਣ ਦੀ ਸੁਵਿਧਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਚੁੱਕਾ ਹੈ ਉਸ ਦੇ ਨਾਲ ਹੀ ਜਿਹੜੇ ਇਸ ਇਸ ਮਿਆਦ ਤੋਂ نیچے ਜਿਨ੍ਹਾਂ ਦੀ ਉਮਰ ਹੈ ਉਹਨਾਂ ਦੀ ਸਹੂਲਤ ਲਈ ਇੱਕ ਤਾਂ ਅਸ਼ਰਡ ਮਿਨਿਮਮ ਫੈਸਿਲਿਟੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਗਾਈਡਲਾਈਨ ਦੇ ਤਹਿਤ ਹਰ ਬੋਲਿੰਗ ਹੂਤੇ ਦਿੱਤੀ ਜਾਏਗੀ ਨਾਲ ਹੀ ਆਪਾਂ ਆਪਣੇ ਯੰਗ ਵੋਟਰਸ ਦਾ ਐਸ.ਸੀ. ਸਹਿਯੋਗ ਲਵਾਂਗੇ ਕਿ ਉਹ ਵਲੰਟੀਅਰ ਕਰਨ ਤੇ ਜਿਹੜੇ ਸਾਡੇ ਵਿਰਧ ਸਾਡੇ ਬਜ਼ੁਰਗ ਹਨ ਜਿਹੜੇ ਸਾਡਾ ਮਾਨ ਹਨ ਉਹਨਾਂ ਦੇ ਉਹਨਾਂ ਨੂੰ ਸਹੂਲਤ ਦੇਣ ਤੇ ਆ ਕੇ ਆਪਣੀ ਵੋਟ ਪਾ ਸਕਣ ਵੋਟਾਂ ਵਾਲੇ ਦਿਨ ਬਿਲਕੁਲ ਜੀ ਤੁਹਾਡੇ ਘਰੇ ਬਜ਼ੁਰਗ ਆ ਗਏ ਨੇ ਤੇ ਤੁਹਾਨੂੰ ਘਰ ਬੈਠ ਕੇ ਵੀ ਤੁਸੀਂ ਉਹਨਾਂ ਦੀ ਜਿਹੜੀ ਕੀ ਹੈ ਵੋਟ ਪਾ ਸਕਦੇ ਹੋ ਸਭ ਤੋਂ ਵੱਡੀ ਗੱਲ ਜ਼ਰੂਰੀ ਹੈਗੀ ਹੈ ਕਿ ਇਸ ਵੇਲੇ ਸਾਡਾ ਜਿਹੜਾ ਮੁੱਖ ਮਤਵ ਹੈਗਾ ਉਹ ਸਾਡਾ ਮੰਤਵ ਹੈਗਾ ਕਿ ਅਸੀਂ ਪਰਸੈਂਟੇਜ ਜਿਹੜੀ VOTING ਦੀ ਹੈਗੀ ਆ ਉਹ ਵੱਧ ਤੋਂ ਵੱਧ ਕਰਨੀ ਹੈਗੀ ਆ ਤਾਂ ਕਿ ਹਰ ਬੰਦੇ ਨੂੰ ਮੌਕਾ ਮਿਲੇ ਉਹ ਜਾ ਕੇ ਆਪਣੀ ਵੋਟ ਦਾ ਜਿਹੜਾ ਹੈਗਾ ਸਹੀ ਇਸਤੇਮਾਲ ਕਰੇ ਕਿਸੇ ਵੀ ਲਾਲਚ ਦੇ ਵਿੱਚ ਆ ਕੇ ਕਿਸੇ ਵੀ ਦਬਾਅ ਚ ਆ ਕੇ ਸਾਨੂੰ ਵੋਟ ਨਹੀਂ ਪਾਉਣੀ ਚਾਹੀਦੀ ਪਰ ਸਾਨੂੰ ਆਪਣੀ ਵੋਟ ਦਾ ਜਿਹੜਾ ਹੈਗਾ ਸਹੀ ਅਧਿਕਾਰ ਕਰਨਾ ਚਾਹੀਦਾ ਹੈਗਾ ਔਰ ਮੈਮ ਸ਼ੂਵੀ ਪੱਲੋ ਵੀ ਜਿਹੜੇ ਹੈਗੇ ਨੇ ਸਾਰੇ ਮੋਗਾ ਜਿਲ੍ਹਾ ਨਿਵਾਸੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਦਰਖਾਸਤ ਕੀਤੀ ਜਾ ਰਹੀ ਹੈ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਇਸ ਤਿਹਾੜ ਦੇ ਵਿੱਚ ਸ਼ਾਮਿਲ ਹੋਵੋ